ਜਦੋਂ ਇੱਕ ਧਿਰ ਇਹ ਗੱਲ ਕਹਿ ਕੇ ਬਹਿ ਜੇ ਵੀ ਮੈਂ ਜੋ ਕਹਿਤਾ ਇਹਨੂੰ ਮੰਨੋ, ਇਹੀ ਸੱਚ ਏ, ਜਾਂ ਬਜਿੱਦ ਹੋ ਜੇ ਵੀ ਮੈਂ ਆਪਣੀ ਗੱਲ ਤੇ ਅੜੇ ਹੀ ਰਹਿਣਾ, ਤਾਂ ਉਦੋਂ ਟੇਬਲ ਟਾਕ ਨਹੀਂ ਹੋ ਸਕਦੀ। ਉਦੋਂ ਫਿਰ ਸੰਗਤ ਨੂੰ ਆਪਣਾ ਰੋਸ ਜ਼ਾਹਰ ਕਰਨ ਲਈ ਕੋਈ ਨਾ ਕੋਈ ਇਕੱਤਰਤਾ ਕਰਨੀ ਪੈਂਦੀ ਹੈ। ਅਸੀਂ ਕਿਸੇ ਦਾ ਕੋਈ ਨੁਕਸਾਨ ਤਾਂ ਕਰਨ ਨਹੀਂ ਆਏ ਵੀ ਜਿਹੜਾ ਸਾਨੂੰ ਰੋਕਣ ਲਈ ਖਲੋਤੇ ਨੇ। ਸੋ ਇਹ ਇੱਕ ਤਾਂ ਮਨਮਰਜ਼ੀ ਦੇ ਫੈਸਲੇ ਕਰਦੇ ਨੇ, ਉੱਤੋਂ ਜੇ ਕਹਿਣ ਰੋਸ ਵੀ ਨਹੀਂ ਕਰਨ ਦੇਣਾ, ਤਾਂ ਇਹ ਬੜੀ ਗਲਤ ਗੱਲ ਹੈ ਇਹਨਾਂ ਦੀ।
ਅਸਲ 'ਚ ਜਦੋਂ ਜਿੰਨੇ ਵੀ ਇਹਨਾਂ ਨੇ ਕਾਰਨਾਮੇ ਹੁਣ ਤੱਕ ਕੀਤੇ ਨੇ, ਜਦੋਂ ਉਹਨਾਂ ਦੇ ਬਾਰੇ ਕੋਈ ਪੰਥ ਆਵਾਜ਼ ਉਠਾਉਂਦਾ ਹੈ, ਇਹਨਾਂ ਕੋਲ ਇੱਕੋ ਹੀ ਸ਼ਬਦ ਹੈ, ਅੱਜ ਤੋਂ ਨਹੀਂ ਪਿਛਲੇ ਵੀਹ ਸਾਲ ਤੋਂ, ਕਿ ਜੀ ਇਹ ਪੰਥ ਵਿਰੋਧੀ ਤਾਕਤਾਂ ਨੇ। ਸਾਰੀਆਂ ਸੰਪਰਦਾਵਾਂ, ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਦਮਦਮੀ ਟਕਸਾਲ ਸੰਪਰਦਾਵਾਂ, ਸਾਰੇ ਪੰਥ ਵਿਰੋਧੀ ਹੋ ਗਏ। ਇਹ ਚੰਦ ਕੁ ਬੰਦੇ ਜਿਹੜੇ ਨੇ ਥੋੜ੍ਹੇ ਜਿਹੇ, ਕਿ ਇਹੀ ਪੰਥ ਪ੍ਰਸਤੀ ਨੇ? ਪੂਰੀ ਨਿਹੰਗ ਸਿੰਘ ਜਥੇਬੰਦੀਆਂ, ਪੂਰੀ ਸੰਪਰਦਾਵਾਂ, ਟਕਸਾਲਾਂ ਤੇ ਹੋਰ ਜਿੰਨੇ ਵੀ, ਕੀ ਉਹ ਸਾਰੇ ਹੀ ਮਤਲਬ ਪੰਥ ਵਿਰੋਧੀ ਹੋ ਗਏ ਜਾਂ ਆਰ ਐਸ ਐਸ ਦੇ ਹੋ ਗਏ? ਇਹ ਗੱਲ ਕਹਿ ਕੇ ਉਹ ਆਪਣੇ ਦਾਗਾਂ ਨੂੰ, ਆਪਣੇ ਕਾਰਨਾਮਿਆਂ ਨੂੰ ਉਹ ਸਾਫ਼ ਨਹੀਂ ਕਰ ਸਕਦੇ, ਨਾ ਹੀ ਹੁਣ ਚੱਲਣਾ।
T V eighty four ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਗੋਲਡਨ ਗੇਟ ਤੇ ਜਿਹੜਾ ਵੱਡਾ ਇਕੱਠ ਤਸਵੀਰਾਂ ਦੇ ਵਿੱਚ ਦੇਖੋਗੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲਏ ਗਏ ਫੈਸਲੇ ਦਾ ਕਰਕੇ ਸਿੱਖ ਸੰਗਤ ਦੇ ਵੱਲੋਂ, ਦਮਦਮੀ ਟਕਸਾਲ ਦੇ ਵੱਲੋਂ ਤੇ ਤਮਾਮ ਸਾਰੀਆਂ ਜਿਹੜੀਆਂ ਸਿੱਖ ਜਥੇਬੰਦੀਆਂ ਦੇ ਵੱਲੋਂ ਇਹ ਕੀਤਾ ਗਿਆ। ਇਸੇ ਦੇ ਸਬੰਧ ਵਿੱਚ ਹੈ ਕਿ ਪਿਛਲੇ ਦਿਨੀ ਅੰਤਰਿਮ ਕਮੇਟੀ ਦੇ ਵੱਲੋਂ ਇੱਕ ਵੱਡਾ ਫੈਸਲਾ ਲਿਆ ਗਿਆ, ਜਿਹਦੇ ਵਿੱਚ ਜਥੇਦਾਰ ਨੂੰ ਜਿਹੜਾ ਬਰਖਾਸਤ ਕੀਤਾ ਗਿਆ ਗਿਆਨੀ ਹਰਪ੍ਰੀਤ ਸਿੰਘ ਨੂੰ, ਤੇ ਉਸ ਤੋਂ ਬਾਅਦ ਗਿਆਨੀ ਰਘਬੀਰ ਸਿੰਘ ਹੋਣਾ ਨੂੰ ਤੇ ਗਿਆਨੀ ਸੁਲਤਾਨ ਸਿੰਘ ਹੋਣਾ ਨੂੰ ਤਖਤ ਸਾਹਿਬਾਨ ਦੀ ਸੇਵਾ ਤੋਂ ਸੇਵਾ ਮੁਕਤ ਕਰ ਦਿੱਤਾ ਗਿਆ। ਇਸੇ ਦੇ ਸਬੰਧ ਵਿੱਚ ਸੰਗਤ ਦੇ ਮਨਾਂ ਦੇ ਵਿੱਚ ਵੱਡਾ ਰੋਸ ਸੀ ਕਿ ਆਖਰ ਜਥੇਦਾਰ, ਜਿਨ੍ਹਾਂ ਨੂੰ ਸਿੱਖ ਪੰਥ ਤੋਂ ਬਹੁਤ ਸਾਰੀਆਂ ਉਮੀਦਾਂ ਹੁੰਦੀਆਂ ਨੇ, ਉਹਨਾਂ ਨੂੰ ਬਿਨਾਂ ਕਿਸੇ ਕਾਰਨ ਤੋਂ ਤਖਤ ਸਾਹਿਬਾਨ ਦੀ ਸੇਵਾ ਤੋਂ ਸੇਵਾ ਮੁਕਤ ਕਿਉਂ ਕਰ ਦਿੱਤਾ ਗਿਆ ਹੈ? ਇਸੇ ਦੇ ਸਬੰਧ ਵਿੱਚ ਅੱਜ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜਿਹਦੇ ਵਿੱਚ ਤੁਸੀਂ ਦੇਖ ਸਕੋਗੇ ਕਿ ਬਹੁਤ ਸਾਰੀਆਂ ਸਿੱਖ ਜਥੇਬੰਦੀਆਂ, ਬਹੁਤ ਸਾਰੀਆਂ ਜਿਹੜੀਆਂ ਨਿਹੰਗ ਸਿੰਘ ਸੰਪਰਦਾਵਾਂ ਇਸ ਸਮਾਗਮ ਦੇ ਵਿੱਚ, ਇਸ ਰੋਸ ਪ੍ਰਦਰਸ਼ਨ ਜਿਹੜਾ ਇਵੈਂਟ ਹੋ ਰਿਹਾ ਉਹਦੇ ਵਿੱਚ ਦੇਖ ਸਕਦੇ ਹੋ ਕਿ ਵਹੀਰਾਂ ਕੱਤ ਕੇ ਵੱਖ-ਵੱਖ ਇਲਾਕਿਆਂ ਤੋਂ ਪੁੱਜੀਆਂ ਹੋਈਆਂ ਨੇ, ਜਿਹਦੇ ਵਿੱਚ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਹੋਣਾ ਦੇ ਵੱਲੋਂ ਜਾਂ ਜਿਹੜੀਆਂ ਹੋਰ ਨਿਹੰਗ ਸਿੰਘ ਸੰਪਰਦਾਵਾਂ ਨੇ, ਨਿਹੰਗ ਸਿੰਘ ਜਥੇਬੰਦੀਆਂ ਨੇ, ਉਹਨਾਂ ਦੇ ਵੱਲੋਂ ਵੀ ਇਕੱਠ ਦਾ ਸੱਦਾ ਦਿੱਤਾ ਗਿਆ ਸੀ। ਤਾਂ ਇੱਥੇ ਬਾਬਾ ਜੀ ਹੋਣੀ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕਿਹੜੀ ਜਗ੍ਹਾ ਤੋਂ ਆਏ ਹੋ ਜੀ ਆਖਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕਿਹੜੀ ਜਗ੍ਹਾ ਤੋਂ ਆਏ ਹੋ, ਕਿਹੜੀ ਜਥੇਬੰਦੀ ਦੇ ਨਾਲ ਸੰਬੰਧਿਤ ਹੋ ਤੁਸੀਂ?
ਅਸੀਂ ਤਰਨਾ ਦਲ ਨਾਲ ਸੰਬੰਧ ਆ ਸਾਡਾ ਜੀ।
ਕਿਵੇਂ ਦੇਖਦੇ ਹੋ ਜੀ ਜਿਹੜਾ ਕੁਝ ਦਿਨ ਪਹਿਲਾਂ ਡਿਸੀਜਨ ਲਿਆ ਗਿਆ ਇਹ ਪਹਿਲੇ ਜਥੇਦਾਰ ਸਾਹਿਬਾਨ ਨੂੰ ਸੇਵਾ ਮੁਕਤ ਕਰਨ ਤੋਂ ਬਾਅਦ ਨਵਾਂ ਜਥੇਦਾਰ ਲਾ ਦਿੱਤਾ ਗਿਆ, ਤਾਂ ਇਸੇ ਦੇ ਸਬੰਧ ਵਿੱਚ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ ਜਾਂ ਜਿਹੜਾ ਸਿੱਖ ਪੰਥ ਹੈ, ਇਸ ਲਏ ਗਏ ਫੈਸਲੇ ਨੂੰ ਕਿਹੜੇ ਸੰਦਰਭ ਦੇ ਵਿੱਚ ਦੇਖਦਾ?
ਇਹ ਇੱਦਾਂ ਵੀ ਜਿਹੜਾ ਵੀ ਉੱਠਦਾ ਜਥੇਦਾਰ ਜਿਹੜਾ ਨਾ ਅਕਾਲ ਤਖਤ ਦਾ ਹੁਕਮ ਤੇ ਸਿਰ ਮੱਥੇ ਸੀ, ਜਥੇਦਾਰ ਨੂੰ ਸਰਕਾਰ ਵੀ ਨਹੀਂ ਬੁਲਾ ਸਕਦੀ, ਜਿਵੇਂ ਅਕਾਲੀ ਫੂਲਾ ਸਿੰਘ ਜਥੇਦਾਰ ਹੋਇਆ ਸੀ। ਇਸ ਕਰਕੇ ਹੁਕਮਨਾਮਾ ਤਾਂ ਜਾਰੀ ਹੋ ਜਾਂਦਾ ਉੱਥੋਂ, ਪਰ ਮੰਨਦਾ ਕੋਈ ਨਹੀਂ ਉਹਨੂੰ। ਜਦੋਂ ਮਰਜ਼ੀ ਜਥੇਦਾਰ ਬਦਲਦੇ, ਜਦੋਂ ਮਰਜ਼ੀ ਬਿਠਾ ਦੇ। ਇਸ ਸੰਬੰਧ ਵਿੱਚ ਅਸੀਂ ਆਏ ਹਾਂ ਵੀ ਜਿਹੜੀ ਆਪਣੀਆਂ ਮਰਜ਼ੀਆਂ ਕਰੀ ਜਾਂਦੇ ਨੇ, ਇਹਨੂੰ ਮੱਦੇ ਰੱਖ ਰੱਖਦੇ ਆਏ ਹਾਂ ਅਸੀਂ। ਇਸ ਕਰਕੇ
ਲੱਗਦਾ ਕਿ ਪਿਛਲੇ ਦਿਨਾਂ ਤੋਂ ਲਗਾਤਾਰ ਜਿਸ ਤਰ੍ਹਾਂ ਸੰਗਤ ਵੱਲੋਂ, ਜਥੇਬੰਦੀਆਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਹੈ, ਧਰਨੇ, ਰੋਸ ਮੁਜ਼ਾਹਰੇ ਹੋ ਰਹੇ ਆ, ਇਸ ਚੀਜ਼ ਦਾ ਜਾਂ ਇਹਨਾਂ ਰੋਸ ਪ੍ਰਦਰਸ਼ਨਾਂ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਪਰ ਕੋਈ ਅਸਰ ਜਾਪਦਾ ਆ?
ਅਸਰ ਜ਼ਰੂਰ ਪਵੇਗਾ ਕਿ ਸੰਗਤ ਦੇ ਵਿੱਚ ਹਰ ਪ੍ਰਭ ਵਸੇ ਜੀ। ਉਹ ਸੰਗਤ ਵੱਡੀ ਏ, ਸੰਗਤ ਦਾ ਅਸਰ ਪੈਣਾ ਪੈਣਾ ਇਸ ਚੀਜ਼ ਦੇ ਉੱਤੇ। ਜਿਹੜੀਆਂ ਮਨ ਮਰਜ਼ੀਆਂ ਕਰਦੇ ਨੇ, ਉਹਨੂੰ ਸੰਗਤ ਰੋਕਣ ਵਾਸਤੇ ਖੜੀ ਹੋਈ ਏ। ਜਥੇਬੰਦੀਆਂ ਸਾਰੀਆਂ ਤਤਪਰ ਨੇ ਇਸ ਕਰਕੇ।
ਇੱਧਰ ਵੀ ਬਾਬਾ ਜੀ ਹੁਣੇ ਗੱਲਬਾਤ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਗਿਆਨੀ ਗੁਰਪ੍ਰੀਤ ਸਿੰਘ ਵੈਦ ਹੈ ਜੀ।
ਕਿਵੇਂ ਦੇਖਦੇ ਹੋ ਜੀ ਅੱਜ ਦੇ ਜਿਹੜਾ ਰੋਸ ਪ੍ਰਦਰਸ਼ਨ ਦਾ ਸਮਾਂ ਤੈਅ ਕੀਤਾ ਹੋਇਆ ਹੈ, ਜਥੇਬੰਦੀਆਂ ਵੱਲੋਂ ਪ੍ਰਦਰਸ਼ਨ ਕੀਤਾ ਜਾਣਾ, ਕੀ ਸੋਚਦੇ ਹੋ ਇਸ ਬਾਰੇ?
ਵੇਖੋ ਜੀ, ਇਹ ਬੜਾ ਜ਼ਰੂਰੀ ਕਦਮ ਸੀ ਜਿਹੜਾ ਸਮੂਹ ਜਥੇਬੰਦੀਆਂ ਨਾਲ ਵਿਚਾਰ ਵਟਾਂਦਰਾ ਕਰਕੇ ਦਮਦਮੀ ਟਕਸਾਲ ਦੇ ਮੌਜੂਦਾ ਮੁਖੀ ਸ਼੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਚੁੱਕਿਆ, ਤੇ ਇਹ ਸਮੁੱਚੇ ਸੰਤ ਸਮਾਜ ਦਾ, ਨਿਹੰਗ ਸਿੰਘ ਜਥੇਬੰਦੀਆਂ ਦਾ, ਨਿਰਮਲ ਸੰਪਰਦਾ ਦੇ ਸਾਧੂਆਂ ਦਾ, ਜਿੰਨੇ ਵੀ ਗੁਰਸਿੱਖੀ ਦੇ ਭੇਖ ਨੇ, ਸਾਰੇ ਸਾਧੂ ਮਹਾਤਮਾ ਨੇ ਇਹ ਵਿਚਾਰ ਵਟਾਂਦਰਾ ਕਰਕੇ ਕਦਮ ਚੁੱਕਿਆ ਤੇ ਬੜਾ ਵਧੀਆ ਕਦਮ ਹੈ, ਬੜਾ ਜ਼ਰੂਰੀ ਸੀ। ਸੋ ਇਹ ਸਮੇਂ ਦੀ ਲੋੜ ਸੀ ਤੇ ਬਾਬਾ ਜੀ ਨੇ ਢੁਕਵਾਂ ਕਦਮ ਚੁੱਕਿਆ ਜੀ। ਹਾਂਜੀ,
ਲੱਗਦਾ ਨਹੀਂ ਕਿ ਜਿਹੜਾ ਸਿੱਖ ਪੰਥ ਦੇ ਵਿੱਚ ਸਿਧਾਂਤ ਨੂੰ ਲੈ ਕੇ ਜਾਂ ਇਸ ਤਰ੍ਹਾਂ ਦਾ ਰੂਲ ਰੈਗੂਲੇਸ਼ਨ ਬਣਾਏ ਜਾਣ ਨੂੰ ਲੈ ਕੇ ਬਹੁਤ ਸਾਰੀਆਂ ਕਨਸੋਆਂ ਨੇ ਜਾਂ ਬਹੁਤ ਸਾਰੇ ਵਾਰਤਾਲਾਪ ਕੀਤੇ ਜਾ ਰਹੇ ਨੇ, ਇਹਦੇ ਸਬੰਧ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਪ੍ਰਬੰਧਕਾਂ ਦੀ ਤੇ ਜਥੇਬੰਦੀਆਂ ਦੇ ਮੁੱਖ ਆਗੂਆਂ ਦੀ ਆਪਸ ਦੇ ਵਿੱਚ ਬੈਠ ਕੇ ਟੇਬਲ ਟਾਕ ਹੋਣੀ ਚਾਹੀਦੀ ਸੀ, ਨਾ ਕਿ ਰੋਸ ਪ੍ਰਦਰਸ਼ਨ ਹੋਣ ਦੀ ਲੋੜ ਪੈਣੀ ਚਾਹੀਦੀ ਸੀ?
ਵੇਖੋ ਜੀ, ਟੇਬਲ ਟਾਕ ਤਾਂ ਹੀ ਹੋ ਸਕਦੀ ਜੇ ਦੋਵੇਂ ਪਾਸਿਓਂ ਇਹ ਯਤਨ ਕੀਤਾ ਜਾਵੇ। ਤੇ ਜਦੋਂ ਇੱਕ ਧਿਰ ਇਹ ਗੱਲ ਕਹਿ ਕੇ ਬਹਿ ਜੇ ਵੀ ਮੈਂ ਜੋ ਕਹਿਤਾ ਇਹਨੂੰ ਮੰਨੋ, ਇਹੀ ਸੱਚ ਏ, ਜਾਂ ਬਜੇਦ ਹੋ ਜੇ ਵੀ ਮੈਂ ਆਪਣੀ ਗੱਲ ਤੇ ਅੜੇ ਹੀ ਰਹਿਣਾ, ਤਾਂ ਉਦੋਂ ਟੇਬਲ ਟਾਕ ਨਹੀਂ ਹੋ ਸਕਦੀ। ਉਦੋਂ ਫਿਰ ਸੰਗਤ ਨੂੰ ਆਪਣਾ ਰੋਸ ਜ਼ਾਹਰ ਕਰਨ ਲਈ ਕੋਈ ਨਾ ਕੋਈ ਇਕੱਤਰਤਾ ਕਰਨੀ ਪੈਂਦੀ ਹੈ। ਜੇ ਟੇਬਲ ਟਾਕ ਨਾਲ ਗੱਲ ਹੁੰਦੀ ਹੋਵੇ ਜ਼ਿਆਦਾ ਵਧੀਆ, ਪਰ ਜਿੱਥੋਂ ਤੱਕ ਮੈਨੂੰ ਲੱਗਦਾ ਵੀ ਜੇ ਜਥੇਬੰਦੀਆਂ ਨੇ, ਬਾਬਾ ਜੀ ਨੇ ਕਦਮ ਚੁੱਕਿਆ ਤਾਂ ਜੇ ਸਾਰੇ ਹੀਲੇ ਖਤਮ ਹੋਏ ਨੇ ਤੇ ਫੇਰ ਹੀ ਕਦਮ ਚੁੱਕਿਆ। ਜੇ ਟੇਬਲ ਟਾਕ ਤੇ ਗੱਲ ਹੁੰਦੀ ਤੇ ਜ਼ਰੂਰ, ਕਿਉਂਕਿ ਅਜੇ ਤੱਕ ਵੀ ਆਪਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਬੜਾ ਤਾਲਮੇਲ ਬਣਾ ਕੇ ਹਰ ਮਸਲੇ ਤੇ ਚੱਲਦੇ ਰਹੇ ਹਾਂ, ਪਰ ਇਸ ਵਾਰ ਉਹ ਆਪਦੀ ਗੱਲ ਤੇ ਬਜੇਦ ਅੜੇ ਹੋਏ ਨੇ। ਸੋ ਵੇਖਦੇ ਹਾਂ ਅੱਗੇ ਕੀ ਨਤੀਜੇ ਆਉਂਦੇ ਇਹਦੇ।
ਸਿੱਖ ਪੰਥ ਦੇ ਵੱਲੋਂ, ਜਥੇਬੰਦੀਆਂ ਦੇ ਵੱਲੋਂ ਸ਼ਾਂਤਮਈ ਤਰੀਕੇ ਦੇ ਨਾਲ ਰੋਸ ਪ੍ਰਦਰਸ਼ਨ ਦਾ ਸਮਾਂ ਤੈਅ ਕਰਕੇ ਤੇਜਾ ਸਿੰਘ ਸਮੁੰਦਰੀ ਹਾਲ ਦੀ ਜਿਹੜਾ ਸਥਾਨ ਤੈਅ ਕੀਤਾ ਹੋਇਆ ਹੈ, ਇਸੇ ਨੂੰ ਲੈ ਕੇ ਅਗਲੇ ਪਾਸੇ ਤੋਂ ਟਾਸਕ ਫੋਰਸ ਲੱਗੀ ਹੋਈ ਹੈ, ਵੱਡੀ ਤਾਦਾਦ ਦੇ ਵਿੱਚ ਪੁਲਿਸ ਪ੍ਰਸ਼ਾਸਨ ਲੱਗਾ ਹੋਇਆ ਹੈ। ਲੱਗਦਾ ਨਹੀਂ ਕਿ ਤਕਰਾਰ ਵਾਲੀ ਕੋਈ ਸਥਿਤੀ ਨਾ ਬਣ ਜਾਵੇ?
ਵੇਖੋ ਜੀ, ਇਹ ਜੇ ਤਾਂ ਤਕਰਾਰ ਦਾ ਉਹਨਾਂ ਦੀ ਮਨਸ਼ਾ ਉਹ ਜਾਣ ਸਕਦੇ ਨੇ। ਸਾਨੂੰ ਜੋ ਬਾਬਾ ਜੀ ਵੱਲੋਂ ਹਦਾਇਤ ਹੈ, ਅਸੀਂ ਕੇਵਲ ਤੇ ਕੇਵਲ ਇੱਥੇ ਰੋਸ ਆਪਣਾ ਜ਼ਾਹਰ ਕਰਨ ਲਈ ਆਏ ਹਾਂ। ਗੁਰਬਾਣੀ ਪੜ੍ਹਨੀ ਹੈ, ਸਤਿਨਾਮ ਵਾਹਿਗੁਰੂ ਦਾ ਜਾਪ ਕਰਨਾ। ਅਸੀਂ ਕਿਸੇ ਦਾ ਕੋਈ ਨੁਕਸਾਨ ਤਾਂ ਕਰਨ ਨਹੀਂ ਆਏ ਵੀ ਜਿਹੜਾ ਸਾਨੂੰ ਰੋਕਣ ਲਈ ਖਲੋਤੇ ਨੇ। ਸੋ ਇਹ ਇੱਕ ਤਾਂ ਮਨਮਰਜ਼ੀ ਦੇ ਫੈਸਲੇ ਕਰਦੇ ਨੇ, ਉੱਤੋਂ ਜੇ ਕਹਿਣ ਰੋਸ ਵੀ ਨਹੀਂ ਕਰਨ ਦੇਣਾ, ਤਾਂ ਇਹ ਬੜੀ ਗਲਤ ਗੱਲ ਹੈ ਇਹਨਾਂ ਦੀ।
ਬਿਲਕੁਲ, ਬਾਬਾ ਜੀ ਹੁਣਾਂ ਦੇ ਨਾਲ ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਅਗਰ ਅਗਲੇ ਪਾਸੇ ਦੀਆਂ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਕਿ ਵੱਡੀ ਤਾਦਾਦ ਦੇ ਵਿੱਚ ਸਿੱਖ ਸੰਗਤ ਇੱਥੇ ਰੋਸ ਪ੍ਰਦਰਸ਼ਨ ਕਰਨ ਵਾਸਤੇ ਪੁੱਜੀ ਹੋਈ ਹੈ। ਤਾਂ ਇੱਧਰ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਵੱਡੀ ਤਾਦਾਦ ਦੇ ਵਿੱਚ ਸਿੱਖ ਸੰਗਤ ਹੈ, ਕਿਉਂਕਿ ਅੱਜ ਦਾ ਜਿਹੜਾ ਸਮਾਂ ਮੁਕੱਰਰ ਕੀਤਾ ਹੋਇਆ ਉਹ ਤਮਾਮ ਸਾਰੇ ਸਵਾਲ ਨੇ ਐਸਜੀਪੀਸੀ ਦੇ ਸਬੰਧ ਵਿੱਚ। ਤਾਂ ਇਸੇ ਨੂੰ ਲੈ ਕੇ ਰਾੜਾ ਸਾਹਿਬ ਤੋਂ ਵੀ ਬਾਬਾ ਜੀ ਹੁਣੀ ਪੁੱਜੇ ਨੇ, ਉਹਨਾਂ ਰਤਵਾੜਾ ਸਾਹਿਬ ਤੋਂ ਵੀ ਬਾਬਾ ਲਖਮੀਰ ਸਿੰਘ ਹੁਣ ਪੁੱਜੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਕਿਵੇਂ ਦੇਖਦੇ ਹੋ ਜੀ ਅੱਜ ਦੇ ਫੈਸਲੇ ਨੂੰ ਲੈ ਕੇ ਸੰਗਤ ਦੇ ਮਨਾਂ ਦੇ ਵਿੱਚ ਵੱਡਾ ਜਿਹੜਾ ਰੋਸ ਪ੍ਰਦਰਸ਼ਨ ਸੀ ਤੇ ਬਾਬਾ ਸੁਖਵਿੰਦਰ ਸਿੰਘ ਹੁਣੀ, ਤੁਹਾਡਾ ਕੀ ਆਪਣਾ ਰਿਐਕਸ਼ਨ ਰੱਖਦੇ ਹੋ ਜੀ ਤੁਸੀਂ?
ਦੇਖੋ ਜੀ, ਇਹ ਜਿਹੜਾ ਰੋਹ ਆ ਨਾ, ਇਹ ਕੋਈ ਅੱਜ ਤੋਂ ਨਹੀਂ ਹੋਇਆ ਕੌਮ ਦੇ ਅੰਦਰ। ਇਹ ਰੋਹ ਜਿਹੜਾ ਪਿਛਲੇ ਦੋ ਦਹਾਕਿਆਂ ਤੋਂ ਬਹੁਤ ਜ਼ਿਆਦਾ ਆ, ਕਿਉਂਕਿ ਪਿਛਲੇ ਦੋ ਦਹਾਕਿਆਂ ਤੋਂ ਜੋ ਸ਼੍ਰੋਮਣੀ ਕਮੇਟੀ ਤੇ ਕਾਬਜ਼ ਧਿਰ ਨੇ ਜੋ ਫੈਸਲੇ ਲਏ ਨੇ, ਉਹ ਫੈਸਲਾ ਇੱਕ ਨਹੀਂ, ਇਹ ਤਾਂ ਹੁਣ ਲੇਟੈਸਟ ਕਰੰਟ ਫੈਸਲਾ ਕਿ ਜਥੇਦਾਰਾਂ ਦੀ ਬਦਲੀ ਦਾ, ਤਬਾਦਲੇ ਦਾ। ਅਸਲ 'ਚ ਜਦੋਂ ਜਿੰਨੇ ਵੀ ਇਹਨਾਂ ਨੇ ਕਾਰਨਾਮੇ ਹੁਣ ਤੱਕ ਕੀਤੇ ਨੇ, ਜਦੋਂ ਉਹਨਾਂ ਦੇ ਬਾਰੇ ਕੋਈ ਪੰਥ ਆਵਾਜ਼ ਉਠਾਉਂਦਾ ਹੈ, ਇਹਨਾਂ ਕੋਲ ਇੱਕੋ ਹੀ ਸ਼ਬਦ ਹੈ, ਅੱਜ ਤੋਂ ਨਹੀਂ ਪਿਛਲੇ ਵੀਹ ਸਾਲ ਤੋਂ, ਕਿ ਜੀ ਇਹ ਪੰਥ ਵਿਰੋਧੀ ਤਾਕਤਾਂ ਨੇ। ਸਾਰੀਆਂ ਸੰਪਰਦਾਵਾਂ, ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਦਮਦਮੀ ਟਕਸਾਲ ਸੰਪਰਦਾਵਾਂ, ਸਾਰੇ ਪੰਥ ਵਿਰੋਧੀ ਹੋ ਗਏ। ਇਹ ਚੰਦ ਕੁ ਬੰਦੇ ਜਿਹੜੇ ਨੇ ਥੋੜ੍ਹੇ ਜਿਹੇ, ਕਿ ਇਹੀ ਪੰਥ ਪ੍ਰਸਤੀ ਨੇ? ਹੁਣ ਵੀ, ਅੱਜ ਵੀ, ਜਾਂ ਪਿਛਲੇ ਇੱਕ ਹਫ਼ਤੇ ਤੋਂ ਦਸ ਦਿਨ ਤੋਂ, ਕੱਲ੍ਹ ਵੀ ਇੱਕ ਬਿਆਨ ਜਿਹੜਾ ਆ ਉਹ ਆਇਆ ਪ੍ਰਧਾਨ ਸਾਹਿਬ ਦਾ ਕਿ ਜੀ ਇਹ ਪੰਥ ਵਿਰੋਧੀ ਤਾਕਤਾਂ ਜਿਹੜੀਆਂ ਉਹ ਸਾਡੇ ਸਾਰੇ ਸਿਸਟਮ ਨੂੰ ਵਿੱਚ ਐਂਟਰ ਕਰ ਰਹੀਆਂ ਨੇ। ਲੇਕਿਨ ਕੀ ਇਹ ਸ਼ਬਦ ਕਹਿ ਕੇ ਜਾਂ ਲੋਕਾਂ ਨੂੰ ਜਾਂ ਕੌਮ ਨੂੰ ਇਹ ਪ੍ਰਚਾਰ ਕਰਕੇ ਕਿ ਇਹ ਪੰਥ ਵਿਰੋਧੀ ਤਾਕਤਾਂ ਨੇ, ਕੀ ਉਹ ਆਪਣੇ ਦਾਗ ਧੋ ਲੈਣਗੇ? ਕੀ ਉਹ ਆਪਣੇ ਜੋ ਕੁਝ ਉਹਨਾਂ ਨੇ ਕੀਤਾ ਕੋਈ ਸੱਚ ਸਾਬਤ ਹੋ ਜਾਏਗਾ? ਇਸ ਕਰਕੇ
ਬਾਬਾ ਜੀ, ਵੱਡਾ ਸਵਾਲ ਤੇ ਕਿ ਤੁਸੀਂ ਗੱਲ ਕਰ ਰਹੇ ਹੋ ਕਿ ਜਿਹੜੇ ਸਿਧਾਂਤ ਦੀ ਗੱਲ ਕਰ ਰਹੇ ਹੋ ਕਿ ਤਖਤ ਸਾਹਿਬਾਨ ਦੇ ਜਥੇਦਾਰਾਂ ਦੀ ਸੇਵਾ ਮੁਕਤੀ ਤੇ ਉਹਨਾਂ ਦੇ ਲਾਏ ਜਾਣ ਨੂੰ ਲੈ ਕੇ ਜਿਹੜਾ ਇੱਕ ਰੂਲ ਰੈਗੂਲੇਸ਼ਨ ਕਾਇਮ ਕੀਤਾ ਜਾਣਾ ਚਾਹੀਦਾ ਹੈ, ਤੁਹਾਡੇ ਮਨ ਦੇ ਵਿੱਚ ਰੋਸ ਹੈ ਤੇ ਕਿਤੇ ਨਾ ਕਿਤੇ ਇਹਨਾਂ ਤਮਾਮ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਤੁਹਾਡੇ ਵੱਲੋਂ ਆਪਣੀ ਗੱਲ ਰੱਖੀ ਜਾ ਰਹੀ ਹੈ, ਪਰ ਬੀਜੇਪੀ ਦਾ, ਆਰਐਸਐਸ ਦਾ ਟੈਗ ਤੁਹਾਡੇ ਸਮੇਤ ਹੋਰ ਸਾਰੀਆਂ ਤਮਾਮ ਸਾਰੀਆਂ ਜਥੇਬੰਦੀਆਂ ਨੂੰ ਆਖਰ ਦਿੱਤਾ ਕਿਉਂ ਜਾ ਰਿਹਾ ਜੀ?
ਉਹਨਾਂ ਕੋਲ ਹੋਰ ਕੋਈ ਗੱਲ ਹੈ ਹੀ ਨਹੀਂ ਕਿ ਜਦੋਂ ਕੋਈ ਸੱਚ ਦੀ ਗੱਲ ਕੌਮ ਕਰਦੀ ਹੈ ਕਿ ਪੂਰਾ ਪੰਥ ਆਰ ਐਸ ਐਸ ਦਾ ਹੋ ਗਿਆ ਜਾਂ ਬੀਜੇਪੀ ਦਾ ਹੋ ਗਿਆ। ਇਹ ਤਾਂ ਸਾਡਾ ਆਪਣੇ ਪਰਿਵਾਰ ਦਾ, ਆਪਣੇ ਇੱਕ ਨੁਮਾਇੰਦਾ ਜਮਾਤ ਦਾ, ਸਾਡੇ ਪੰਥ ਦਾ ਅੰਦਰੂਨੀ ਮਸਲਾ ਹੈ।
ਤੇ ਇਸ ਕਰਕੇ ਉਹਨਾਂ ਕੋਲ ਹੋਰ ਤਾਂ ਕੋਈ ਗੱਲ ਮਿਲਦੀ ਨਹੀਂ ਆਪਣੀ ਸਫਾਈ ਦੇਣ ਵਾਸਤੇ। ਉਹ ਇਹੀ ਕਹਿੰਦੇ ਨੇ ਕਿ ਜੀ ਇਹ ਪੰਥ ਵਿਰੋਧੀ ਤਾਕਤਾਂ ਨੇ, ਆਰਐਸਐਸ ਵਾਲੇ ਨੇ, ਬੀਜੇਪੀ ਦੇ ਨੇ ਜੀ। ਕੀ ਪੂਰੀ ਨਿਹੰਗ ਸਿੰਘ ਜਥੇਬੰਦੀਆਂ, ਪੂਰੀ ਸੰਪਰਦਾਵਾਂ, ਟਕਸਾਲਾਂ ਤੇ ਹੋਰ ਜਿੰਨੇ ਵੀ ਕੀ ਉਹ ਸਾਰੇ ਹੀ ਮਤਲਬ ਪੰਥ ਵਿਰੋਧੀ ਹੋ ਗਏ ਜਾਂ ਆਰਐਸਐਸ ਦੇ ਹੋ ਗਏ? ਇਹ ਗੱਲ ਕਹਿ ਕੇ ਉਹ ਆਪਣੇ ਦਾਗਾਂ ਨੂੰ, ਆਪਣੇ ਕਾਰਨਾਮਿਆਂ ਨੂੰ ਉਹ ਸਾਫ਼ ਨਹੀਂ ਕਰ ਸਕਦੇ, ਨਾ ਹੀ ਹੁਣ ਚੱਲਣਾ। ਹੁਣ ਤੱਕ ਇਹਨਾਂ ਦਾ ਇਹੀ ਚੱਲਦਾ ਆਇਆ ਕਿ ਜੀ ਇਹ ਇਹ ਪਿੱਛੋਂ ਇਹਨਾਂ ਦੇ ਪਿੱਛੇ ਕੋਈ ਹੋਰ ਹੈ ਜਾਂ ਆਰਐਸਐਸ ਹੈ, ਪਰ ਹੁਣ ਨਹੀਂ। ਹੁਣ ਸੰਗਤਾਂ ਤੇ ਪੂਰੇ ਪੂਰੀਆਂ ਜਥੇਬੰਦੀਆਂ ਕੌਮ 'ਚ ਜਾਗਰਤ ਆ ਗਈ ਹੈ ਤੇ ਅੱਜ ਇਹਨਾਂ ਨੂੰ ਇਹ ਫੈਸਲੇ ਜਿਹੜੇ ਵਾਪਸ ਲੈਣੇ ਹੀ ਪੈਣੇ ਨੇ, ਤੇ ਜੇ ਨਹੀਂ ਲੈਣਗੇ ਤਾਂ ਜਿਹੜੇ ਅਗਲੇ ਜਿਹੜੇ ਕੌਮ ਦਾ ਰੋਹ ਹੈ ਉਹਨੂੰ ਭੁਗਤਣ ਵਾਸਤੇ ਫਿਰ ਤਿਆਰ ਰਹਿਣ।
ਸ਼ਾਂਤਮਈ ਤਰੀਕੇ ਦੇ ਨਾਲ ਜਥੇਬੰਦੀਆਂ ਦੇ ਵੱਲੋਂ ਤੁਹਾਡੇ ਵੱਲੋਂ ਗੱਲ ਰੱਖੀ ਜਾਣੀ ਆਪਣੀ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ, ਤੇ ਦੂਜੇ ਪਾਸੇ ਵੱਡੀ ਤਾਦਾਦ ਦੇ ਵਿੱਚ ਟਾਸਕ ਫੋਰਸ ਲਾ ਦਿੱਤੀ, ਪੁਲਿਸ ਪ੍ਰਸ਼ਾਸਨ ਲਗਾ ਦਿੱਤਾ ਗਿਆ ਹੈ। ਇਹ ਕਿਹੜੀ ਚੀਜ਼ ਦਾ ਪ੍ਰਗਟਾਵਾ ਕਰਦਾ ਹੈ ਜੀ?
ਦੇਖੋ, ਜਿਹੜਾ ਇਹ ਅੱਜ ਦਾ ਰੋਹ ਮਾਰਚ ਹੈ, ਰੋਸ ਮਾਰਚ, ਇਹ ਸ਼ਾਂਤਮਈ ਹੈ ਬਿਲਕੁਲ। ਸਤਿਨਾਮ ਵਾਹਿਗੁਰੂ ਦਾ ਜਾਪ ਸੰਗਤਾਂ ਕਰਨਗੀਆਂ। ਅਗਰ ਫੇਰ ਵੀ ਉਹ ਕੋਈ ਵਧੀਕੀ ਕਰਦੇ ਆ ਤਾਂ ਫਿਰ ਤਾਂ ਸਮੇਂ ਮੁਤਾਬਕ ਫੈਸਲੇ ਲੈਣੇ ਹੁੰਦੇ ਆ, ਤੇ ਹੈ ਵੈਸੇ ਇਹ ਸਾਰਾ ਸ਼ਾਂਤਮਈ ਹੈ। ਇਸ ਕਰਕੇ ਕੋਈ ਐਸੀ ਕੋਈ ਗੱਲ ਨਹੀਂ ਹੈਗੀ, ਕਿਉਂਕਿ ਗੁਰੂ ਮਹਾਰਾਜ ਦਾ ਸਥਾਨ ਹੈ, ਗੁਰੂ ਰਾਮਦਾਸ ਮਹਾਰਾਜ ਦਾ, ਉੱਥੇ ਸਤਿਨਾਮ ਵਾਹਿਗੁਰੂ ਦਾ ਜਾਪ, ਗੁਰਬਾਣੀ ਦੇ ਕੀਰਤਨ ਦੀ ਆਵਾਜ਼ ਹੀ ਆਉਣੀ ਹੈ। ਤੇ ਜੇਕਰ ਉਹ ਫੇਰ ਵੀ ਕੋਈ ਕੋਈ ਹੋਰ ਤਰ੍ਹਾਂ ਦਾ ਉਹਨਾਂ ਦੇ ਮਨ 'ਚ ਜਾਂ ਕਿਸ ਤਰ੍ਹਾਂ ਦਾ ਵਰਤਾਰਾ ਕਰਨਗੇ, ਫਿਰ ਉਹ ਸੰਗਤਾਂ ਮੌਕੇ ਤੇ ਆਪੇ ਫੈਸਲਾ ਲੈ ਲੈਂਦੀਆਂ ਕੀ ਕਰਨਾ।
ਬਾਬਾ ਸੁਖਵਿੰਦਰ ਸਿੰਘ ਹੁਣਾਂ ਦੇ ਨਾਲ ਗੱਲਬਾਤ ਕੀਤੀ ਹੈ, ਰਤਵਾੜਾ ਸਾਹਿਬ ਤੋਂ ਚੰਡੀਗੜ੍ਹ ਤੋਂ ਆਏ ਨੇ। ਤਾਂ ਇੱਧਰ ਵੀ ਤਸਵੀਰਾਂ ਦੇ ਵਿੱਚ ਤਮਾਮ ਸਾਰਾ ਦ੍ਰਿਸ਼ ਹੈ ਜਿਹੜਾ ਤੁਹਾਡੇ ਨਾਲ ਸਾਂਝਾ ਕਰ ਦਿੰਨੇ ਆ ਕਿ ਮੀਡੀਆ ਦੇ ਮੁਖਾਤਬ ਹੋ ਕੇ ਸਿੱਖ ਜਥੇਬੰਦੀਆਂ ਦੇ ਆਗੂਆਂ ਦੇ ਵੱਲੋਂ, ਨਿਹੰਗ ਸਿੰਘ ਸੰਪਰਦਾਵਾਂ ਦੇ ਵੱਲੋਂ ਆਪਣੀ ਗੱਲ ਰੱਖੀ ਜਾ ਰਹੀ ਹੈ। ਤਾਂ ਤਮਾਮ ਸਾਰੀਆਂ ਤਸਵੀਰਾਂ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋ ਰਹੇ ਹਾਂ।